Aaj News Wala ਦੇ ਉੱਪਰ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। ਸਿੰਘ ਨੇ ਟਰੂਡੋ ਦੇ ਨਾਲ ਆਪਣੇ ਸਮਝੌਤੇ ਤੋਂ ਪਿੱਛੇ ਹਟਣ ਦਾ ਫੈਸਲਾ ਕਿਉਂ ਕੀਤਾ? ਜਿਸ ਦਿਨ ਤੋਂ ਉਸਨੇ ਸਮਝੌਤੇ ਤੇ ਦਸਤਖਤ ਕੀਤੇ, justin trudeau ਦੇ ਲਿਬਰਲ ਦਾ ਸਮਰਥਨ ਕਰਨ ਦੇ ਲਈ jagmeet singh ਨੂੰ ਸਲਾਹ ਦਿੱਤੀ ਗਈ ਹੈ ਕਿ ਕਿਸੇ ਸਮੇਂ ਉਹਨਾਂ ਨੂੰ ਆਪਣੀ ਪਾਰਟੀ ਤੋਂ ਬਚਾਉਣ ਲਈ ਪਿੱਛੇ ਹਟਣਾ ਪਵੇਗਾ ਅਤੇ ਇਹ ਜਾਣਿਆ ਹੋਇਆ ਇੱਕ ਹਿੱਸਾ ਸੀ। ਇਹ ਉਸ ਦੇ ਪਿੱਛੇ ਹਟਣ ਦਾ ਕਿਵੇਂ ਅਤੇ ਕਦੋਂ ਸੀ, ਜਦੋਂ ਘੱਟ ਸਪਸ਼ਟ ਸੀ, ਜਿਵੇਂ ਕਿ justin trudeau ਨੇ ਸਮਝੌਤਿਆਂ ਦੀਆਂ ਵੱਖ-ਵੱਖ ਸ਼ਰਤਾਂ ਨੂੰ ਪੂਰਾ ਕੀਤਾ, ਖਾਸ ਤੌਰ ਤੇ ਦੰਦਾਂ ਦੀ ਦੇਖਭਾਲ, ਫਾਰਮਾ ਕੇਅਰ, ਐਂਟੀ ਸਕੈਬ ਕਾਨੂੰਨ ਲਿਆਉਣ ਲਈ ਸਿੰਘ ਦੇ ਨਾਲ ਸੌਦੇ ਤੋਂ ਦੂਰ ਜਾਣ ਦਾ ਕੋਈ ਠੋਸ ਕਾਰਨ ਕੱਢਣਾ ਮੁਸ਼ਕਲ ਹੁੰਦਾ ਜਾ ਰਿਹਾ ਸੀ। ਚੋਣਾਂ ਵਿੱਚ ਗਿਰਾਵਟ ਅਤੇ ਐਨਡੀਪੀ ਦੇ ਐਨਮਲ ਵੁੱਡ ਟਰਾਂਸਕੋਨਾ ਵਿੱਚ ਹਾਰ ਦੀ ਵਧਦੀ ਸੰਭਾਵਨਾ ਦੇ ਨਾਲ ਮੈਨੀਟੋਬਾ ਵਿੱਚ ਹੁਣ ਹੋਣ ਵਾਲੀਆਂ ਫੈਡਰਲ ਉਪ ਚੋਣਾਂ ਵਿੱਚ ਸਵਾਰ ਹੋ ਕੇ ਸਿੰਘ ਨੇ ਬ੍ਰੇਕ ਲਈ ਜਾਣ ਦਾ ਫੈਸਲਾ ਕੀਤਾ। ਬੁੱਧਵਾਰ ਨੂੰ ਜਾਰੀ ਕੀਤੇ ਗਏ ਇੱਕ ਵੀਡੀਓ ਦੇ ਵਿੱਚ ਉਸ ਨੇ ਘੋਸ਼ਣਾ ਕੀਤੀ ਹੈ ਕਿ ਉਹ justin trudeau ਨਾਲ ਆਪਣੀ ਸਪਲਾਈ ਅਤੇ ਭਰੋਸੇ ਦੇ ਸਮਝੌਤੇ ਨੂੰ ਫੜ ਰਿਹਾ ਹੈ। ਇਹ ਬਹੁਤ ਨਾਟਕੀ ਸੀ ਕਿਉਂਕਿ ਉਸ ਨੇ ਕਿਹਾ ਕਿ justin trudeau ਦੂਜੇ ਮੌਕੇ ਦੇ ਹੱਕਦਾਰ ਨਹੀਂ ਹਨ। ਉਸ ਦੀ ਕੈਸ਼ ਬਿੱਲੀ ਬਾਰੇ ਉਸ ਦੀ ਵਿਆਖਿਆ ਟਰੂਡੋ ਵਿਰੁੱਧ ਜੰਗ ਦਾ ਐਲਾਨ ਕਰਨ ਦਾ ਉਸ ਦਾ ਕਾਰਨ ਖੋਖਲਾ ਹੋ ਗਿਆ। ਉਸ ਨੇ ਕਾਰਪੋਰੇਟਰ ਲਾਲਚ ਵਿੱਚ ਫਸੇ ਲਿਬਰਲ ਬਹੁਤ ਸਖਤ ਸ਼ਬਦਾਂ ਦੀ ਜਿੱਥੇ ਵਰਤੋਂ ਵੀ ਕੀਤੀ। ਇਹ ਕਿਸੇ ਹੋਰ ਯੁੱਗ ਤੋਂ ਬਿਆਨਬਾਜ਼ੀ ਸੀ, ਇਹ ਸਮਝਣਾ ਵੀ ਮੁਸ਼ਕਲ ਸੀ ਕਿਉਂਕਿ ਜੂਨ ਵਿੱਚ ਸੰਸਦ ਦੀਆਂ ਛੁੱਟੀਆਂ ਹੋਣ ਤੋਂ ਬਾਅਦ ਕੁਝ ਵੀ ਨਹੀਂ ਬਦਲਿਆ ਸੀ। ਐਨਡੀਪੀ ਦੇ ਪੋਲਿੰਗ ਨੰਬਰਾਂ ਸਮੇਤ ਜੋ ਕੁਝ ਲਿਬਰਲ ਉਤਸ਼ਾਹਜਨਕ ਨਹੀਂ ਸਨ। ਇਸ ਗਿਰਾਵਟ ਨੂੰ ਸਮਝਣਾ ਔਖਾ ਨਹੀਂ ਹੈ ਕਿਉਂਕਿ ਐਨਡੀਪੀ ਨੂੰ ਆਪਣੀ ਵੋਟ ਖੱਬੇ ਅਤੇ ਸੱਜੇ ਪਾਸੇ ਛਲਕਦੀ ਨਜ਼ਰ ਆ ਰਹੀ ਹੈ। ਸੱਜੇ ਪਾਸੇ ਪੋਲੀਵਰ ਨੇ ਬੜੀ ਚਤੁਰਾਈ ਦੇ ਨਾਲ ਯੂਨੀਅਨ ਅੰਦੋਲਨ ਦੇ ਸਮਝਦਾਰ ਸਹਿਜ ਦੀ ਖੋਜ ਕੀਤੀ, ਇੱਥੋਂ ਤੱਕ ਕਿ ਉਸਨੇ ਅਵਿਸ਼ਵਾਸੀ ਕਾਕਰਜ਼ ਨੂੰ ਲਿਬਰਲ ਐਨਡੀਪੀ ਐਂਟੀ ਸਕੈਬ ਕਾਨੂੰਨ ਲਈ ਵੋਟ ਪਾਉਣ ਲਈ ਮਜਬੂਰ ਕੀਤਾ, ਜਿਸ ਨੇ ਸਾਰਿਆਂ ਨੂੰ ਪ੍ਰਗਟ ਕੀਤਾ ਕਿ ਇਹ ਮੁੰਡਾ ਅਸਲ ਵਿੱਚ ਰਾਜਨੀਤੀ ਖੇਡਦਾ ਹੈ। ਤੇ ਉੱਥੇ ਦੱਸ ਦਈਏ ਕਿ ਕੰਜ਼ਰਵੇਟਿਵਾਂ ਨੇ ਆਮ ਕੈਨੇਡੀਅਨਾਂ ਦੇ ਨਾਲ ਗੱਲ ਕਰਨੀ ਸਿੱਖਣ ਦਾ ਸ਼ਾਨਦਾਰ ਕੰਮ ਵੀ ਕੀਤਾ, ਇੱਥੋਂ ਤੱਕ ਕਿ ਕਾਪੀਰਾਈਟ ਵਾਲੀ ਐਨਡੀਪੀ ਸ਼ਬਦਾਵਲੀ ਨੂੰ ਵੀ ਚੋਰੀ ਕੀਤਾ। ਅਸੀਂ ਉਹਨਾਂ ਨੂੰ ਸੰਤਰੀ ਨੀਲੇ ਬਦਲਣ ਵਾਲੇ ਲੋਕ ਕਹਿੰਦੇ ਹਾਂ ਜੋ ਐਨਡੀਪੀ ਤੋਂ ਕੰਜ਼ਰਵੇਟਿਵ ਬਣ ਸਕਦੇ ਨੇ। ਇਸ ਗੱਲ ਤੇ ਨਿਰਭਰ ਕਰਦਾ ਹੈ ਕਿ ਪਾਰਟੀ ਦੇ ਦਿਲ ਵਿੱਚ ਕੰਮ ਕਰਨ ਵਾਲੇ ਕੈਨੇਡੀਅਨਾਂ ਦੇ ਸਭ ਤੋਂ ਚੰਗੇ ਹਿੱਤ ਨੇ।
ਪੋਲੀਵਰ ਨੇ ਸਿੱਖ ਲਿਆ ਕਿ ਉਹਨਾਂ ਨਾਲ ਕਿਵੇਂ ਜੁੜਨਾ ਹੈ। ਮਹਿੰਗਾਈ, ਨਿਚੋੜ ਤੇ ਕਾਰਖਾਨਿਆਂ ਦੇ ਕਰਮਚਾਰੀਆਂ ਤੋਂ ਇਲਾਵਾ ਉਹਨਾਂ ਵਿੱਚ ਹੁਣ ਵੋਟਾਂ ਤੋਂ ਵਾਂਝੇ ਨੌਜਵਾਨ ਵੋਟਰਾਂ ਨੂੰ ਸ਼ਾਮਲ ਕੀਤਾ ਗਿਆ, ਜੋ ਕਦੇ ਵੀ ਇੱਕ ਘਰ ਦੇ ਮਾਲਕ ਹੋਣ ਦੀ ਬਹੁਤ ਘੱਟ ਉਮੀਦ ਦੇ ਨਾਲ ਇੱਕ ਵੱਡੀ ਆਰਥਿਕਤਾ ਦੇ ਵਿੱਚ ਰਹਿੰਦੇ ਨੇ ਅਤੇ ਉਹ ਖਰੀਦ ਰਹੇ ਸਨ ਜੋ ਪੋਲੀਵਰ ਵੇਚ ਰਿਹਾ ਹੈ। ਇਹ ਸਿੰਘ ਉਸ ਦੇ ਆਧਾਰ ਤੇ ਇੱਕ ਮਹੱਤਵਪੂਰਨ ਹਿੱਸੇ ਦੇ ਨਾਲ ਠੇਸ ਵੀ ਪਹੁੰਚਾ ਰਿਹਾ ਹੈ। ਸੀਮੀਕਰਨ ਦੇ ਖੱਬੇ ਪਾਸੇ ਪ੍ਰਗਤੀਸ਼ੀਲ ਵੋਟਰ ਇੱਕ ਪੁਰਾਣੇ ਲਿਬਰਲ ਸਾਈਨ ਗੀਤ ਨੂੰ ਜਿੱਥੇ ਸੁਣਨ ਦੇ ਸੰਕੇਤ ਦਿਖਾ ਰਹੇ ਨੇ, ਵੋਟਾਂ ਨੂੰ ਵੰਡੋ ਨਾ। ਇਸ ਵਾਰ ਇਹ ਐਂਡਰਿਊ ਸ਼ੀਅਰ ਜਾਂ ਏਲਿਨ ਓਟੂਲ ਨਹੀਂ ਸਨ ਜੋ ਖੰਭਾਂ ਵਿੱਚ ਉਡੀਕ ਕਰ ਰਹੇ ਸਨ। ਇਹ ਪੋਲੀਵਰ, ਜਿਸ ਦੀ ਪੂਰੀ ਪਹੁੰਚ ਖੱਬੇ ਪੱਖੀ ਵੋਟਰਾਂ ਤੋਂ ਪੈਂਟਾਂ ਨੂੰ ਡਰਾਉਂਦੀ ਹੈ। ਬਹੁਤ ਸਾਰੇ ਲੋਕਾਂ ਨੇ ਲਿਬਰਲਾਂ ਵੱਲ ਵਧਣਾ ਸ਼ੁਰੂ ਕਰ ਦਿੱਤਾ ਹੈ, ਬਿਨਾਂ ਕਿਸੇ ਇਮਾਨਦਾਰ ਵਿਸ਼ਵਾਸ ਦੇ ਕਿ ਪੋਲੀਵਰ ਨੂੰ ਰੋਕਣਾ। ਇਸ ਨਾਲ ਸਿੰਘ ਨੇ ਐਨਡੀਪੀ ਨੂੰ ਵੀ ਨੁਕਸਾਨ ਜਿੱਥੇ ਹੋ ਰਿਹਾ ਹੈ। ਸਿੰਘ ਨੇ ਅਸਲ ਵਿੱਚ ਘੱਟ ਗਿਣਤੀ ਲਿਬਰਲਾਂ ਦਾ ਸਮਰਥਨ ਕਰਨਾ ਜਾਰੀ ਰੱਖਣ ਲਈ ਦਰਵਾਜ਼ਾ ਖੁੱਲ੍ਹਾ ਛੱਡ ਦਿੱਤਾ, ਇੱਕ ਭਰੋਸੇ ਭਾਗ ਜਿਸ ਲਈ ਵੀਡੀਓ ਦੇ ਨਾਲ ਐਲਾਨ ਦੇ ਵਧੀਆ ਪ੍ਰਿੰਟ ਪੜ੍ਹਨ ਦੀ ਵੀ ਲੋੜ ਸੀ। ਸਿੰਘ ਇਹ ਉਮੀਦ ਕਰਦੇ ਪ੍ਰਤੀਤ ਹੁੰਦੇ ਨੇ ਕਿ ਉਹਨਾਂ ਦਾ ਨਾਟਕੀ ਕਦਮ ਉਹਨਾਂ ਨੂੰ ਆਉਣ ਵਾਲੀ ਦੂਜੀ ਉਪ ਚੋਣਾਂ ਵਿੱਚ ਮਦਦ ਕਰੇਗਾ, ਜੋ ਮੌਂਟਰੀਅਲ ਦੇ ਵਿੱਚ ਹੈ। ਮੇਰੇ ਸੂਤਰ ਦੱਸਦੇ ਨੇ ਕਿ ਦਰਵਾਜ਼ੇ ਤੇ ਉਹਨਾਂ ਦੇ ਉਮੀਦਵਾਰਾਂ ਦੇ ਵਲੰਟੀਅਰਾਂ ਨੂੰ ਟਰੂਡੋ ਲਈ ਸਿੰਘ ਦੇ ਸਮਰਥਨ ਬਾਰੇ ਸੁਣਿਆ ਜਾ ਰਿਹਾ ਹੈ। ਉਹਨਾਂ ਦਾ ਕਹਿਣਾ ਹੈ ਕਿ ਸਾਰੀ ਰਾਜਨੀਤੀ ਸਥਾਨਕ ਹੈ। ਸਿੰਘ ਦੇ ਟਰੂਡੋ ਦੇ ਨਾਲ ਆਪਣੇ ਸੌਦੇ ਤੋਂ ਹਟਣ ਦੇ ਫੈਸਲੇ ਦਾ ਸਬੰਧ ਦੋ ਵੱਖ-ਵੱਖ ਥਾਵਾਂ ਤੇ ਹੋਣ ਵਾਲੀ ਸਥਾਨਕ ਉਪਚੋਣਾਂ ਦੇ ਨਾਲ ਹੈ। ਵਿਨੀਪੈਗ ਉਪਚੋਣਾਂ ਵਿੱਚ ਤੁਸੀਂ ਉਹਨਾਂ ਲੋਕਾਂ ਨੂੰ ਦੇਖ ਰਹੇ ਹੋ ਜਿਨ੍ਹਾਂ ਪਰਿਵਾਰਾਂ ਦੇ ਅਜੇ ਵਿਨੀਪੈਗ ਆਮ ਹੜਤਾਲ ਬਾਰੇ ਜਿੱਥੇ ਗੱਲਬਾਤ ਕਰ ਰਹੇ ਨੇ। ਇਹ ਸਖਤ ਲੜਾਈ ਹੈ। ਕੈਨੇਡੀਅਨ ਇਤਿਹਾਸ ਦਾ ਹਿੱਸਾ। ਲੰਮੇ ਸਮੇਂ ਤੋਂ ਐਨਡੀਪੀ ਦੇ ਸੰਸਦ ਮੈਂਬਰ ਬਿਲ ਬਲੈਕੀ ਅਤੇ ਉਸ ਦੇ ਪੁੱਤਰ ਡੈਨੀਅਲ ਵਰਗੇ ਲੋਕ, ਜੋ ਦੋਵੇਂ ਚੁਣੇ ਗਏ ਸਨ ਅਤੇ ਰਾਈਡਿੰਗ ਵਿੱਚ ਦੁਬਾਰਾ ਚੁਣੇ ਗਏ ਸਨ, ਨੂੰ ਇਹ ਦੱਸਣ ਦੀ ਜ਼ਰੂਰਤ ਨਹੀਂ ਹੈ ਕਿ ਉਹ ਕਿਸ ਪੱਖ ਦੇ ਵਿੱਚ ਨੇ। ਇਹ ਡੈਨੀਅਲ ਬਲੈਕੀ ਦਾ ਫੈਸਲਾ ਹੈ ਆਪਣੀ ਸੀਟ ਤੋਂ ਅਸਤੀਫਾ ਦੇਣਾ ਅਤੇ ਉਹ ਸਿੰਘ ਦੇ ਕਾਕਸ ਨੂੰ ਛੱਡ ਦੇਣ, ਜਿਸ ਨੇ ਉਪ ਚੋਣ ਨੂੰ ਅੱਗੇ ਵਧਾਇਆ। ਐਨਡੀਪੀ ਦੇ ਕਈ ਹੋਰ ਸੰਸਦ ਮੈਂਬਰ ਵੀ ਨੇ ਜਿਨ੍ਹਾਂ ਨੇ ਐਲਾਨ ਕੀਤਾ ਹੈ ਕਿ ਉਹ ਦੁਬਾਰਾ ਚੋਣ ਨਹੀਂ ਲੜਨਗੇ। ਸਿੰਘ ਲਈ ਵੀ ਇਹ ਇੱਕ ਵੱਡਾ ਚਿੰਤਾ ਦਾ ਵਿਸ਼ਾ ਬਣ ਚੁੱਕਿਆ।
ਉੱਥੇ ਦੱਸ ਦਈਏ ਕਿ ਸਿੰਘ ਲਈ ਸਤੰਬਰ ਵਿੱਚ ਹੋਣ ਵਾਲੀਆਂ ਉਪ ਚੋਣਾਂ ਦੇ ਅੰਦਰ ਵੱਡੀ ਦੁਰਘਟਨਾ ਤੋਂ ਬਚਣ ਦੀ ਆਖਰੀ ਉਮੀਦ 16 ਨੂੰ, ਜਿੱਥੇ ਲਾਸੈਲ ਏਮਾਰਟ ਵਾਵੰਡ ਵਿੱਚ ਮੌਂਟਰੀਅਲ ਰਾਈਡਿੰਗ ਵਿੱਚ ਇੱਕ ਲੇਟਨ ਏਸਕ ਚਮਤਕਾਰ ਨੂੰ ਖਿੱਚਣਾ ਹੈ। ਸਥਾਨਕ ਸ਼ਹਿਰ ਦੇ ਕੌਂਸਲਰ ਕ੍ਰੇਗ ਸੋਵੇ ਵਿੱਚ ਐਨਡੀਪੀ ਦੇ ਕੋਲ ਬਹੁਤ ਮਜ਼ਬੂਤ ਤੇ ਪਸੰਦੀਦਾ ਉਮੀਦਵਾਰ। ਇੱਥੇ ਇੱਕ ਚੰਗਾ ਜਨਸੰਖਿਆ ਅਤੇ ਭਾਸ਼ਾਈ ਮਿਸ਼ਰਣ ਹੈ ਜੋ ਐਨਡੀਪੀ ਦੀ ਮਦਦ ਕਰ ਸਕਦਾ ਹੈ। ਵਾਰਡਨ ਉਦਾਹਰਨ ਦੇ ਲਈ ਹੈ, ਹੁਣ ਸੂਬਾਈ ਤੌਰ ਤੇ ਦ੍ਰਿੜਤਾ ਦੇ ਨਾਲ ਖੱਬੇ ਪੱਖੀ ਕਿਊਬਕ ਸੋਲੀਡੇਅਰ ਦੁਆਰਾ ਨੁਮਾਇੰਦਗੀ ਕੀਤੀ ਜਾ ਰਹੀ ਹੈ। ਇਹ ਸਿੰਘ ਦੀ ਉਮੀਦ ਜਾਪਦੀ ਹੈ ਜੇਕਰ ਉਹ ਹਾਰ ਤੋਂ ਬਚਣਾ ਚਾਹੁੰਦੇ ਨੇ। ਇਹ ਐਨਡੀਪੀ ਦੇ ਦ੍ਰਿਸ਼ਟੀਕੋਣ ਤੋਂ ਟਰੂਡੋ ਨੂੰ ਹਾਲੀਆ ਟੋਰਾਂਟੋ ਸੈਂਟ ਪਾਲ ਉਪ ਚੋਣ ਦੇ ਵਿੱਚ ਕਰਾਰੀ ਹਾਰ ਜਿੱਥੇ ਮਿਲੀ ਸੀ। ਹਾਲਾਂਕਿ ਇਹ ਨਿਸ਼ਚਿਤ ਨਹੀਂ ਹੈ ਕਿ ਲਿਬਰਲ ਕਾਫੀ ਵੋਟਾਂ ਹਾਸਲ ਨਹੀਂ ਕਰ ਸਕਣਗੇ। ਸਵਾਰੀ ਦਾ ਲਾਸੈਲ ਹਿੱਸਾ ਪਾਲ ਮਾਰਟਿਨ ਦੀ ਰਾਜਨੀਤੀ ਜਗੀਰਦਾਰੀ ਦਾ ਮੁੱਖ ਹਿੱਸਾ ਸੀ ਅਤੇ ਜਦੋਂ ਤੱਕ ਆਯੋਜਕ ਆਪਣਾ ਕੰਮ ਕਰਦੇ ਹਨ, ਲਿਬਰਲਾਂ ਨੂੰ ਸਵਾਰੀ ਨੂੰ ਫੜਨ ਦੇ ਯੋਗ ਹੋਣਾ ਚਾਹੀਦਾ ਹੈ। ਇਹ ਸੁੰਦਰ ਨਹੀਂ ਹੈ, ਪਰ ਇਹ ਕੈਨੇਡੀਅਨ ਰਾਜਨੀਤੀ ਹੈ ਕਿਉਂਕਿ ਟਰੂਡੋ ਸੱਤਾ ਵਿੱਚ ਆਪਣੇ 10ਵੇਂ ਸਾਲ ਦੀ ਸ਼ੁਰੂਆਤ ਦੇ ਅੰਦਰ ਨੇ। ਰਿਮਸ ਇਸ ਬਾਰੇ ਲਿਖੀਆਂ ਗਈਆਂ ਸਨ ਕਿ ਕੈਨੇਡੀਅਨ ਉਸ ਦੇ ਟੋਨ ਅਤੇ ਉਸ ਦੀਆਂ ਤਿਆਰ ਕੀਤੀਆਂ ਲਾਈਨਾਂ ਤੋਂ ਕਿੰਨੇ ਥੱਕ ਚੁੱਕੇ ਨੇ। ਹਾਲੀਆ ਉਹ ਸੰਪੂਰਨ ਨਹੀਂ ਸੀ ਕਿਉਂਕਿ ਉਸ ਨੇ ਇੱਕ ਹੋਰ ਪ੍ਰਗਤੀਸ਼ੀਲ ਘੋਸ਼ਣਾ ਕੀਤੀ ਸੀ ਤੇ ਇਸ ਬਾਰੇ ਸਿੰਘ ਨੇ ਪਲੱਗ ਖਿੱਚ ਦਿੱਤਾ। ਇਹ ਘਟਨਾਵਾਂ ਸਿੰਘ ਅਤੇ ਟਰੂਡੋ ਦੋਵਾਂ ਦੀ ਕਿਸਮਤ ਦਾ ਫੈਸਲਾ ਕਰਨ ਵਿੱਚ ਮਹੱਤਵਪੂਰਨ ਸਿੱਧ ਹੋਣਗੀਆਂ ਕਿਉਂਕਿ ਦੋਵੇਂ ਉਪ ਚੋਣਾਂ ਹੋਣ ਵਾਲੇ ਦਿਨ ਹੀ ਸੰਸਦ ਦੇ ਵਿੱਚ ਵਾਪਸੀ ਹੋਵੇਗੀ। ਹੁਣ ਵੇਖਣਾ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਦਾ ਵੱਡਾ ਇਫੈਕਟ ਕਿਸ ਪਾਰਟੀ ਦੇ ਉੱਪਰ ਦੇਖਣ ਨੂੰ ਮਿਲੇਗਾ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਖਬਰ। ਹੋਰ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aajnewswala.com ਦੇ ਨਾਲ।